ਇਹ ਬੰਦੇ ਦੇ ਰਾਤ ਸੱਪ ਲੜਿਆ। ਤਿੰਨ ਦੰਦ ਲੱਗੇ ਹੋਏ ਨਾ,
ਦੋ ਆ ਲੱਗੇ ਹੋਏ ਨੇ, ਇੱਕ ਇੱਧਰ।
ਆਹ ਡਾਕਟਰ ਨੇ ਚੀਰਾ ਦੇਤਾ ਹਨਾ, ਤੇ ਇੱਕ ਹੋਰ ਥੱਲੇ ਲੱਤ ਦੇ ਨਾਲ ਥੱਲੇ ਚੀਰਾ ਦਿੱਤਾ। ਆਹ ਉਂਗਲ ਰੰਗ ਫਰਕ ਪੈ ਗਿਆ ਨਾ, ਹਾਂ, ਇਹ ਥੋੜੀ ਸਕਿਨ ਵੀ ਡਾਊਨ ਹੋ ਗਈ, ਪਲੱਸ ਇਹਦਾ ਹੱਥ ਦਾ ਇੱਥੋਂ ਰੰਗ ਚੇਂਜ ਹੋ ਗਿਆ।
ਸਕਿਨ ਵੀ ਡੈਲ ਹੋ ਗਈ। ਡੈਡ ਜੀ ਹੋ ਗਈ ਸਕਿਨ।
ਹੱਥ ਕਮਾਈ ਦੂਰ ਆ, ਦਾਣੇ ਅੱਡੇ ਦਿਖਦੇ ਨੇ ਨਿਸ਼ਾਨੀਆਂ ਜੋ। ਇਹ ਰਾਤ ਸੱਪ ਲੜਿਆ ਚੋਬਰ ਦੇ, ਤੇ ਅੱਜ ਇਹ ਜਿੰਮ ਲਾਉਣ ਆਇਆ ਹੋਇਆ ਡਾਕਟਰ ਦੀ ਹਦਾਇਤ ਛੱਡ ਕੇ। ਇਹ ਲੈਵਲ ਆ ਬੰਦੇ ਦਾ। ਰਾਤ ਇਹਦੇ ਸੱਪ ਨੇ ਬਾਈਟ ਮਾਰੀ ਆ। ਹਾਂ ਠੀਕ ਆ, ਹਾਂ ਹਾਂ।
ਗਲਤ ਹੋ ਹੀ ਨਹੀਂ ਸਕਦਾ ਜਦੋਂ ਬਹੁਤ ਸਾਲ ਲਵਾ ਰਹੇ ਨੇ।
ਬਹੁਤ ਸਾਲ ਹੋ ਗਏ ਲਾਉਂਦਿਆਂ ਨੂੰ ਯਾਰ। ਚੱਲ ਵੀ ਚੱਲ। ਅੱਖਾਂ ਤੇ ਅਸਰ ਦਿਖਦਾ ਵੈਸੇ ਜ਼ਹਿਰ ਦਾ, ਸੀਰੀਅਸਲੀ ਅੱਖਾਂ ਚਿਹਰਾ ਦੱਸਦਾ। ਰਾਤ ਇਹਨੂੰ ਸੱਪ ਨੇ ਕੱਟਿਆ।